ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨਾ ਚਾਹਣਾ ਤੇ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰੋ, ਕਿਉਂਕਿ ਜੋ ਪਾਣੀਆਂ ਦੇ ਮੁੱਦੇ ਤੇ, ਕਿਉਂਕਿ ਪਾਣੀਆਂ ਦੀਆਂ ਹਵਾਵਾਂ ਚੱਲ ਰਹੀਆਂ, ਕਿਉਂਕਿ ਅੱਜ ਦੀ ਘੜੀ 'ਚ ਪਾਣੀ ਲੰਘ ਚੁੱਕਿਆ ਸਾਰੇ ਕਿਤੇ, ਖਤਰੇ ਦੀ ਘੰਟੀ ਟਲ ਚੁੱਕੀ ਆ। ਕਿਉਂਕਿ ਝੂਠੀਆਂ ਹਵਾਵਾਂ ਵਿੱਚ ਨਾ ਆਇਆ ਕਰੋ, ਕਿਸੇ ਦੇ ਮਗਰ ਨਾ ਲੱਗਿਆ ਕਰੋ, ਐਵੇਂ ਨਾ ਡਰੋ, ਕਿਉਂਕਿ ਜਿੰਨਾ ਪਾਣੀ ਆਉਣਾ ਸੀ ਲੰਘ ਚੁੱਕਿਆ। ਕਿਉਂਕਿ ਪਹਿਲਾਂ ਵੀ ਕਈ ਵੀਡੀਓ ਪਾ ਚੁੱਕਿਆ ਮੈਂ, ਮੌਜੂਦਾ ਤੁਹਾਨੂੰ ਘੱਗਰ ਦਰਿਆ ਵੀ ਦਿਖਾ ਚੁੱਕਿਆ, ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ ਵੀਡੀਓ ਤੁਸੀਂ। ਕਿਉਂਕਿ ਜਿੰਨਾ ਪਾਣੀ ਆਉਣਾ ਸੀ ਲੰਘ ਚੁੱਕਿਆ, ਕਿਸੇ ਦੀਆਂ ਹਵਾਵਾਂ ਵਿੱਚ ਨਾ ਆਓ, ਐਵੇਂ ਪਾਣੀ ਕਰਕੇ ਨਾ ਡਰੋ ਪੰਜਾਬੀਓ। ਹੁਣ ਆਪਦੇ ਘਰ-ਬਾਰ ਨਾ ਛੱਡੋ ਕੋਈ, ਕਿਉਂਕਿ ਮੈਂ ਪਹਿਲਾਂ ਵੀਡੀਓ ਪਾਈਆਂ ਸੀ ਜਦੋਂ ਹੈਗਾ ਸੀ ਪਾਣੀ, ਵੀ ਭਾਈ ਛੱਡ ਦਿਓ, ਖਤਰੇ ਦੀ ਘੰਟੀ ਆ। ਹੁਣ ਖਤਰੇ ਦੀ ਘੰਟੀ ਟਲ ਚੁੱਕੀ ਆ ਬਿਲਕੁਲ। ਪੰਜਾਬੀਓ, ਵੀਡੀਓ ਸ਼ੇਅਰ ਕਰ ਦਿਓ ਪੰਜਾਬੀਓ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਤੇ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ ਪੰਜਾਬੀਓ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ, ਫੇਰ ਮਿਲਦੇ ਆ ਨਵੇਂ ਟੌਪਿਕ ਤੇ।